ਪੰਜਾਬ ਸਕੂਲ ਸਿੱਖਿਆ ਬੋਰਡ 12ਵੀਂ ਪ੍ਰੀਖਿਆ ਮਾਰਚ 2025 ਰੈਗੂਲਰ ਵਿਦਿਆਰਥੀਆਂ ਦੇ ਲਈ ਜਿਹੜਾ ਨਤੀਜੇ ਐਲਾਨੇ ਗਏ ਨੇ ਕਿ ਜਿਹਦੇ ਵਿੱਚੋਂ ਪਹਿਲਾ, ਦੂਜਾ, ਤੀਜਾ ਸਥਾਨ ਜਿਹੜਾ ਹਾਸਲ ਕਰਨ ਵਾਲੇ ਵਿਦਿਆਰਥੀ ਤੁਹਾਡੇ ਮੁਖਾਤਬ ਨੇਗੇ। ਹਰਸੀਰਤ ਕੌਰ ਸਿਮਰਦੀਪ ਸਿੰਘ, ਇਹ ਬੱਚਾ ਸਰਵ ਹਿਤਕਾਰੀ ਸੀਨੀਅਰ ਸੈਕੰਡਰੀ ਵਿੱਦਿਆ ਮੰਦਰ ਬਰਨਾਲਾ ਦਾ। ਇਸ ਵਿਦਿਆਰਥਣ ਨੇ, ਹਰਸੀਰਤ ਕੌਰ ਨੇ 500 ਵਿੱਚੋਂ 500 ਨੰਬਰ ਪ੍ਰਾਪਤ ਕੀਤੇ ਆ। ਪੂਰੇ ਪੰਜਾਬ ਭਰ ਵਿੱਚੋਂ 12ਵੀਂ ਕਲਾਸ ਦੇ ਵਿੱਚੋਂ ਪਹਿਲਾ ਸਥਾਨ ਜਿਹੜਾ ਸਿਮਰਦੀਪ ਸਿੰਘ ਦੀ ਜਿਹੜੀ ਪੁੱਤਰੀ ਹੈ ਹਰਸੀਰਤ ਕੌਰ, ਉਸ ਦੁਆਰਾ ਇਹ ਜਿਹੜਾ ਸਥਾਨ ਹਾਸਲ ਕੀਤਾ ਗਿਆ। ਬਹੁਤ ਬਹੁਤ ਮੁਬਾਰਕਾਂ ਅਧਿਆਪਕਾਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ, ਬਰਨਾਲਾ ਵਾਸੀਆਂ ਨੂੰ। ਦੂਜਾ ਸਥਾਨ ਹਾਸਲ ਕੀਤਾ ਗਿਆ ਮਨਵੀਰ ਕੌਰ ਗੁਰਜੰਟ ਸਿੰਘ ਦੁਆਰਾ, SS Memorial Senior Secondary Public School Kasona Firozpur ਦੀ ਵਿਦਿਆਰਥਣਾ, 500 ਦੇ ਵਿੱਚੋਂ 498 ਨੰਬਰ ਜਿਹੜਾ ਪ੍ਰਾਪਤ ਕੀਤੇ ਨੇ। ਸੋ ਦੂਸਰੀ ਜਿਹੜੀ ਪੋਜੀਸ਼ਨ ਹੈਗੀ ਫਿਰੋਜ਼ਪੁਰ ਦੇ ਹਿੱਸੇ ਗਈ ਹੈਗੀ। ਤੀਸਰੀ ਆਪਾਂ ਦੇਖ ਰਹੇ ਹਾਂ ਅਰਸ਼ ਕਰਮਜੀਤ ਸਿੰਘ ਤੇ ਸ਼੍ਰੀ ਤਾਰਾ ਚੰਦ ਵਿੱਦਿਆ ਮੰਦਰ ਸੀਨੀਅਰ ਸੈਕੰਡਰੀ ਸਕੂਲ ਭਿੱਖੀ ਮਾਨਸਾ ਦੀ ਵਿਦਿਆਰਥਣਾ ਜਿਹੜੀ, ਇਸ ਬੱਚੇ ਨੇ ਵੀ 498 ਨੰਬਰ ਪ੍ਰਾਪਤ ਕੀਤੇ ਨੇਗੇ। ਸੋ ਮਾਨਸਾ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਗਾ। ਸੋ ਇਸ ਤਰ੍ਹਾਂ ਦੇ ਨਾਲ ਤਿੰਨੇ ਵਿਦਿਆਰਥੀ ਜਿਹੜਾ ਪੰਜਾਬ ਦੇ ਵਿੱਚੋਂ ਅਵਲ ਰਹੇ ਨੇਗੇ। ਬਹੁਤ ਬਹੁਤ ਮੁਬਾਰਕਾਂ ਇਹਨਾਂ ਵਿਦਿਆਰਥੀਆਂ ਨੂੰ। ਸੋ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਅੱਗੇ ਰੱਖੀ ਜਾਏਗੀ। ਸੋ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਪਾਂ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰੀਏ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।